ਜਿਹੜੀ ਸ਼ੈਲਫ ਲਾਈਫ ਦੀ ਤੁਸੀਂ ਗੱਲ ਕਰਦੇ ਹੋ ਨਾ, ਸਾਡਾ pizza 4-5 ਦਿਨਾਂ ਬਾਅਦ ਵੀ ਉਹੋ ਜਿਹੀ ਸੌਫਟਨੈਸ ਰਹਿੰਦੀ ਆ ਜਿਹੋ ਜਿਹੀ ਉਹਦੀ ਪਹਿਲੇ ਦਿਨ ਹੁੰਦੀ ਆ। ਪਰ ਮੈਦੇ ਵਾਲਾ pizza ਤੁਸੀਂ ਅੱਧੇ ਘੰਟੇ ਬਾਅਦ ਹੀ ਜੇ ਏਸੀ 'ਚ ਰੱਖਦਾ ਤਾਂ ਉਹ ਲੱਕੜ ਬਣ ਜਾਂਦਾ, ਉਹ ਐਨ ਲੱਕੜ ਹੁੰਦੀ ਆ। ਅਸੀਂ ਜੇ ਪਹਾੜਾਂ ਦਾ ਟੂਰ ਬਣਾਇਆ ਹੋਵੇ 3-4 ਦਿਨ ਦਾ, ਤਾਂ ਅਸੀਂ ਜਿੱਦਾਂ ਅੱਜ ਬਣਾ ਲਏ ਆ ਤੇ ਅਸੀਂ ਪੰਜਵੇਂ ਦਿਨ ਵਾਪਸ ਆਉਣਾ, ਤਾਂ ਸਾਡਾ pizza ਪੰਜਵੇਂ ਦਿਨ ਤੱਕ ਵਾਪਸ ਆ ਜਾਂਦਾ। ਖਾਂਦੇ ਜਾਈਦਾ, ਖਾਂਦੇ ਆਈਦਾ। ਪਰੌਂਠੇ ਪਰੂਠੇ ਤਾਂ ਚੱਕ ਲਈਦੇ, ਪਰ ਇੰਨੀ ਸ਼ੈਲਫ ਲਾਈਫ ਪਰੌਂਠੇ ਦੀ ਲੰਬੀ ਨਹੀਂ ਹੁੰਦੀ ਜਿੰਨੀ, ਕਿਉਂਕਿ ਬੇਕਡ ਚੀਜ਼ਾਂ ਦੀ ਲਾਈਫ ਥੋੜ੍ਹੀ ਵੱਧ ਹੁੰਦੀ ਹੈ। ਮੈਦੇ ਤੇ ਪੀਜ਼ੇ ਦਾ ਫਰਕ ਇਹ ਆ, ਜਦੋਂ ਆਪਾਂ ਆਟਾ ਗੁੰਨ ਲੈਂਦੇ ਆ, ਆਟੇ ਦੀ ਲਾਈਫ ਸਿਰਫ 2 ਦਿਨ ਦੀ ਆ। ਮੈਦਾ ਤੁਸੀਂ 14 ਦਿਨ, 15 ਦਿਨ ਵੀ ਚਲਾ ਸਕਦੇ।
ਘਿਓ ਮੱਖਣ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਅੱਜ ਕੱਲ੍ਹ ਨਾ ਜਿਹੜਾ ਥੋੜ੍ਹਾ ਜਿਹਾ ਕਹਿ ਲਓ ਕਿ ਡਾਈਟ ਕੌਂਸ਼ੀਅਸ ਹੋ ਗਏ ਲੋਕ, ਜਿਹੜੇ ਕਹਿੰਦੇ ਆ ਜੀ ਅਸੀਂ ਮੋਟੇ ਹੋ ਜਾਂਦੇ ਆ, ਉਹ ਘਿਓ ਮੱਖਣ ਖਾਣਾ ਹੀ ਛੱਡ ਦਿੰਦੇ ਨੇ। ਕਿ ਇਹਦੇ ਨਾਲ ਕੀ ਮੋਟਾਪੇ ਤੇ ਵੀ ਅਸਰ ਪੈਂਦਾ ਕੋਈ?
ਇਹ ਡਿਪੈਂਡ ਕਰਦਾ ਜੀ ਉਹਨਾਂ ਦੀ ਡਾਈਟ ਤੇ, ਖਾਣ ਵਾਲਾ ਕਿਹੜੇ ਹਿਸਾਬ ਨਾਲ ਕਿਹੜੀ ਚੀਜ਼ ਕਿੱਦਾਂ ਖਾ ਰਿਹਾ ਵਾ। ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅੰਮ੍ਰਿਤ ਆ, ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਉਹ ਜ਼ਹਿਰ ਆ। ਹੁਣ ਮੇਰਾ ਸਰੀਰ ਜਿਹੋ ਜਿਹਾ, ਜੇ ਮੈਂ ਕੌਲੀ ਭਰ ਕੇ ਮੱਖਣ ਦੀ ਖਾਣ ਲੱਗ ਜਾਂ ਤਾਂ ਫਿਰ ਮੇਰੇ ਲਈ ਉਹ ਜ਼ਹਿਰ ਆ, ਤੇ ਜੇ ਮੈਂ ਉਹਦਾ ਇੱਕ ਛੋਟਾ ਚਮਚਾ ਲੈਣਾ ਆ ਤੇ ਉਹ ਮੈਨੂੰ ਮੇਰੇ ਹਾਰਟ ਲਈ ਵੀ ਚੰਗਾ, ਮੇਰੀ ਸਿਹਤ ਲਈ ਵੀ ਚੰਗਾ। ਤੁਹਾਨੂੰ ਮਿੱਠੇ ਨੇ ਕੁਝ ਨਹੀਂ ਕਹਿਣਾ। ਅੱਜ ਤਾਂ ਲੋਕੀ ਮਿੱਠੇ ਤੋਂ ਭੱਜ ਲੈਂਦੇ ਆ, ਜਿਹੜੇ ਭੱਜਦੇ ਆ, ਜਿੰਮ ਵਾਲੇ ਵੀ ਮਿੱਠੇ ਤੋਂ ਭੱਜੀ ਜਾਂਦੇ ਆ। ਹੁਣ ਤਾਂ ਕਨਸੈਪਟ ਬਦਲ ਗਏ ਨੇ, ਲੋਕਾਂ ਸਿੱਖਿਅਤ ਹੀ ਨਹੀਂ ਹੋ ਰਹੇ, ਜੋ ਕੋਈ ਕਹਿ ਦਿੰਦਾ ਉਹੀ ਮੰਨ ਲੈਂਦੇ ਆ। ਕੋਈ ਸਟੱਡੀ ਨਹੀਂ, ਕੋਈ ਸਿੱਖਣਾ ਹੀ ਨਹੀਂ, ਕੋਈ ਪੜ੍ਹਨਾ ਹੀ ਨਹੀਂ। ਅਸੀਂ ਜੇ ਪਹਾੜਾਂ ਦਾ ਟੂਰ ਬਣਾਇਆ ਹੋਵੇ 3-4 ਦਿਨ ਦਾ, ਤਾਂ ਅਸੀਂ ਜਿੱਦਾਂ ਅੱਜ ਬਣਾ ਲਏ ਆ ਤੇ ਅਸੀਂ ਪੰਜਵੇਂ ਦਿਨ ਵਾਪਸ ਆਉਣਾ, ਤਾਂ ਸਾਡਾ pizza ਪੰਜਵੇਂ ਦਿਨ ਤੱਕ ਵਾਪਸ ਆ ਜਾਂਦਾ। ਖਾਂਦੇ ਹੀ ਆਈਦਾ, ਖਾਂਦੇ ਜਾਈਦਾ, ਖਾਂਦੇ ਆਈਦਾ, ਖਾਂਦੇ ਹੀ ਜਾਂਦੇ ਆ, ਖਾਂਦੇ ਹੀ ਆਉਂਦੇ ਆ। ਤੇ ਪਰੌਂਠੇ ਪਰੂਠੇ ਤਾਂ ਚੱਕ ਲਈਦੇ, ਪਰ ਇੰਨੀ ਸ਼ੈਲਫ ਲਾਈਫ ਪਰੌਂਠੇ ਦੀ ਲੰਬੀ ਨਹੀਂ ਹੁੰਦੀ ਜਿੰਨੀ, ਕਿਉਂਕਿ ਬੇਕਡ ਚੀਜ਼ਾਂ ਦੀ ਲਾਈਫ ਥੋੜ੍ਹੀ ਵੱਧ ਹੁੰਦੀ ਹੈ। ਜਦੋਂ ਬੇਕ ਹੋ ਜਾਂਦੀ ਹੈ ਨਾ ਚੀਜ਼, ਤਾਂ ਉਹਦੀ ਲਾਈਫ ਥੋੜ੍ਹੀ ਵੱਧ ਜਾਂਦੀ ਹੈ। ਤੇ
ਕੰਪੈਰੀਟਿਵਲੀ ਜਿਹੜੀਆਂ ਹੁਣ ਮਾਰਕੀਟ ਸਾਨੂੰ ਚੀਜ਼ਾਂ ਮਿਲਦੀਆਂ ਨੇ, ਉਹਦੇ ਕੰਪੈਰੀਟਿਵਲੀ ਮਤਲਬ ਕਿ
ਕੰਪੈਰੀਟਿਵਲੀ ਜੇ ਆਪਾਂ, ਮੈਂ ਵੈਸੇ ਦੱਸਦਾ, ਆਟੇ ਤੇ ਪੀਜ਼ੇ ਦਾ, ਮੈਦੇ ਤੇ ਪੀਜ਼ੇ ਦਾ ਫਰਕ ਇਹ ਆ, ਜਦੋਂ ਆਪਾਂ ਆਟਾ ਗੁੰਨ ਲੈਂਦੇ ਆ, ਆਟੇ ਦੀ ਲਾਈਫ ਸਿਰਫ 2 ਦਿਨ ਦੀ ਆ। ਮੈਦਾ ਤੁਸੀਂ 14 ਦਿਨ, 15 ਦਿਨ ਵੀ ਚਲਾ ਸਕਦੇ।
ਡੋ ਦੀ ਗੱਲ ਕਰ।
ਜਿਹੜਾ ਆਟਾ ਗੁੰਨਿਆ ਹੁੰਦਾ।
ਗੁੰਨਿਆ ਹੋਇਆ ਆਟਾ ਹੋ ਗਿਆ।
ਆਟਾ ਹੁੰਦਾ ਨਾ।
ਠੀਕ ਹੈ।
ਕਿਉਂਕਿ
ਸਾਡੇ ਹੁਣ ਆਊਟਲੈਟ ਤੇ ਇਦਾਂ ਹੈ ਕਿ ਜਿਹੜਾ ਆਪਾਂ ਮਾਰਨਿੰਗ ਡੋ ਕੀਤਾ ਆ, ਉਹ ਈਵਨਿੰਗ ਯੂਜ਼ ਹੋ ਜਾਣਾ ਹੈ, ਤੇ ਜਿਹੜਾ ਜੇ ਜ਼ਰੂਰਤ ਪਏ ਤਾਂ ਫਿਰ ਸੈਕਿੰਡ ਲੋਟ ਨਾਲ ਦੀ ਨਾਲ, ਵੱਧ ਤੋਂ ਵੱਧ 2 ਦਿਨ ਚੱਲਦਾ ਜਿਹੜਾ ਆਟੇ ਦਾ ਡੋ ਸਾਡੇ ਵਾਲਾ। ਜਿਹੜਾ ਮੈਦੇ ਦਾ ਡੋ ਆ, ਉਹ ਤੁਸੀਂ ਇੱਕ ਵਾਰ ਕਰ ਲਓ ਤੇ ਉਹ ਤੁਹਾਡਾ ਮਤਲਬ ਹਫਤਾ, 10 ਦਿਨ, 15 ਦਿਨ ਕਿਤੇ ਨਹੀਂ ਜਾਂਦਾ, ਉਹਦੀ ਲਾਈਫ ਉਹਦੀ ਇਦਾਂ ਹੁੰਦੀ ਹੈ।
ਪਰ ਹਾਂ, ਜਿਹੜੀ ਸ਼ੈਲਫ ਲਾਈਫ ਦੀ ਤੁਸੀਂ ਗੱਲ ਕਰਦੇ ਹੋ ਨਾ, ਸਾਡਾ pizza 4-5 ਦਿਨਾਂ ਬਾਅਦ ਵੀ ਉਹੋ ਜਿਹੀ ਸੌਫਟਨੈਸ ਰਹਿੰਦੀ ਆ ਜਿਹੋ ਜਿਹੀ ਉਹਦੀ ਪਹਿਲੇ ਦਿਨ ਹੁੰਦੀ ਆ। ਪਰ ਮੈਦੇ ਵਾਲਾ pizza ਤੁਸੀਂ ਅੱਧੇ ਘੰਟੇ ਬਾਅਦ ਹੀ ਜੇ ਏਸੀ 'ਚ ਰੱਖਦਾ ਤਾਂ ਉਹ ਲੱਕੜ ਬਣ ਜਾਂਦਾ, ਉਹ ਐਨ ਲੱਕੜ ਹੁੰਦੀ ਆ।
ਬਿਲਕੁਲ।
ਤੇ ਕੁਕੀਜ਼ ਦੀ ਜਿਹੜੀ ਸ਼ੈਲਫ ਲਾਈਫ ਆ, ਅਸੀਂ ਪ੍ਰੀਜ਼ਰਵੇਟਿਵਸ ਉਹ 'ਚ ਨਹੀਂ ਪਾਉਂਦੇ ਹੈਗੇ, ਪਰ ਫਿਰ ਵੀ ਆਪਾਂ ਨੋਟਿਸ ਤਾਂ ਨਹੀਂ ਕੀਤਾ, ਪਰ 10-12 ਦਿਨ ਆਪਾਂ ਮੰਨ ਸਕਦੇ ਹਾਂ ਕਿ 2 ਹਫ਼ਤੇ ਦੀ ਲਾਈਫ ਤਾਂ ਹੈਗੀ ਆ ਕੁਕੀਜ਼ ਦੀ, ਕਿਉਂਕਿ ਉਹ 'ਚ ਪਿਓਰ ਬਟਰ ਹੁੰਦਾ ਤੇ ਪਿਓਰ ਆਟਾ ਹੁੰਦਾ।
ਫਿਰ ਜਿੰਨਾ ਕੁ ਲਾਈਫ ਇੱਕ ਆਪਣੇ ਬਿਸਕੁਟ ਕੱਢ ਜਾਣ। ਇਹ ਇਸ ਲਈ ਕਹਿ ਰਿਹਾ ਕਿ ਵੀ ਜੇ ਕਿਸੇ ਨੇ ਕਰਨਾ ਹੁੰਦਾ ਆਰਡਰ ਤਾਂ ਇੰਨਾ ਕੁ ਮੰਨ ਕੇ ਚੱਲੇ, ਪਰ ਨਿਆਣੇ ਰਹਿਣ ਕਿੱਥੇ ਦਿੰਦੇ ਆ?
ਬਿਲਕੁਲ ਬਿਲਕੁਲ।
ਬੱਚੇ ਰਹਿਣ ਕਿੱਥੇ ਦਿੰਦੇ ਆ? ਉਹ ਜਿਹਨੂੰ ਮੂੰਹ ਨੂੰ ਲੱਗ ਗਈ ਉਹਨੇ ਤਾਂ ਫਿਰ ਫੱਟੇ ਚੱਕ ਹੀ ਹਟੂਗਾ ਨਾ।
ਉਹ ਤਾਂ ਇੱਕ ਬਹੁਤ ਇੱਕ ਹੈਲਦੀ ਵਰਜਨ ਹੈ, ਜਿਵੇਂ ਮਤਲਬ ਜਿਹੜੇ ਵੀਕ ਬੱਚੇ ਹੈਗੇ ਨਾ, ਉਹਨਾਂ ਲਈ ਸੋਹਣੀ ਚੀਜ਼ ਹੈ।
ਹਾਂ, ਜਿਨ੍ਹਾਂ ਦੀਆਂ ਸਿਹਤਾਂ ਨਹੀਂ ਬਣਦੀਆਂ, ਕਿਉਂਕਿ ਮੱਖਣ ਰੱਬ ਵੱਲੋਂ ਇਹੋ ਜਿਹੀ ਚੀਜ਼ ਬਣਾਈ ਹੋਈ ਆ ਕਿ ਜਿਹੜਾ ਪਚਾਉਣਾ, ਘਿਓ ਮੱਖਣ ਪਚਾਉਣਾ ਬਾਕੀ ਤੇਲਾਂ ਨਾਲੋਂ ਚੰਗਾ ਆ, ਈਜ਼ੀਲੀ ਪਚਦਾ, ਹੈਲਦੀ ਵੀ ਆ, ਤੇ ਇੱਕ ਕਮਜ਼ੋਰ ਬੰਦੇ ਲਈ ਤਾਂ ਵੈਸੇ ਘਿਓ ਮੱਖਣ ਖੁਰਾਕ ਹੁੰਦੀ।
ਅੱਛਾ, ਇੱਕ ਮੇਰਾ ਹੁਣ ਨਾ ਆਪ ਗੱਲ ਕਰਦੇ ਕਰਦੇ ਮੇਰੇ ਮਾਈਂਡ 'ਚ ਆਇਆ, ਘਿਓ ਮੱਖਣ ਦੀ ਆਪਾਂ ਗੱਲ ਕਰ ਰਹੇ ਹਾਂ, ਪਰ ਅੱਜ ਕੱਲ੍ਹ ਨਾ ਜਿਹੜਾ ਥੋੜ੍ਹਾ ਜਿਹਾ ਕਹਿ ਲਓ ਕਿ ਡਾਈਟ ਕੌਂਸ਼ੀਅਸ ਹੋ ਗਏ ਲੋਕ, ਜਿਹੜੇ ਕਹਿੰਦੇ ਆ ਜੀ ਅਸੀਂ ਮੋਟੇ ਹੋ ਜਾਂਦੇ ਹਾਂ, ਉਹ ਘਿਓ ਮੱਖਣ ਖਾਣਾ ਹੀ ਛੱਡ ਦਿੰਦੇ ਨੇ, ਕਿ ਇਹਦੇ ਨਾਲ ਕੀ ਮੋਟਾਪੇ 'ਤੇ ਵੀ ਅਸਰ ਪੈਂਦਾ ਕੋਈ?
ਇਹ ਡਿਪੈਂਡ ਕਰਦਾ ਜੀ ਉਹਨਾਂ ਦੀ ਡਾਈਟ ਤੇ, ਖਾਣ ਵਾਲਾ ਕਿਹੜੇ ਹਿਸਾਬ ਨਾਲ ਕਿਹੜੀ ਚੀਜ਼ ਕਿੱਦਾਂ ਖਾ ਰਿਹਾ ਵਾ। ਜੇ ਖਾਣਾ ਆਪਾਂ ਸਹੀ ਤਰੀਕੇ ਖਾਵਾਂਗੇ ਤਾਂ ਅੰਮ੍ਰਿਤ ਆ, ਜੇ ਉਹਨੂੰ ਗਲਤ ਤਰੀਕੇ ਖਾਵਾਂਗੇ ਤਾਂ ਉਹ ਜ਼ਹਿਰ ਆ। ਜੇ ਆਪਾਂ ਨਾਸ਼ਤੇ ਦੇ ਵਿੱਚ ਜਿੱਦਾਂ ਹੁਣ ਮੈਂ ਹੀ ਆ, ਹੁਣ ਮੇਰਾ ਸਰੀਰ ਜਿਹੋ ਜਿਹਾ, ਜੇ ਮੈਂ ਕੌਲੀ ਭਰ ਕੇ ਮੱਖਣ ਦੀ ਖਾਣ ਲੱਗ ਜਾਂ ਤਾਂ ਫਿਰ ਲਈ ਮੇਰੇ ਲਈ ਉਹ ਜ਼ਹਿਰ ਆ, ਤੇ ਜੇ ਮੈਂ ਉਹਦਾ ਇੱਕ ਛੋਟਾ ਚਮਚਾ ਲੈਣਾ ਆ, ਹੈ ਨਾ, ਤੇ ਉਹ ਮੈਨੂੰ ਮੇਰੇ ਹਾਰਟ ਲਈ ਵੀ ਚੰਗਾ, ਮੇਰੀ ਸਿਹਤ ਲਈ ਵੀ ਚੰਗਾ। ਥਿੰਦਿਆਈ ਵੀ ਚਾਹੀਦੀ ਹੁੰਦੀ, ਫੈਟ ਵੀ ਜ਼ਰੂਰੀ ਹੁੰਦਾ ਆ।
ਹੂੰ ਹੂੰ।
ਜਮ੍ਹਾਂ ਛੱਡ ਦੇਣਾ ਅੱਜ ਕੱਲ੍ਹ ਤਾਂ ਹੁਣ ਮੈਂ ਅੱਜ ਹੀ ਸਗੋਂ ਉਹ ਇੱਕ ਡਾਕਟਰ ਬੀਬੀ ਆ ਜਿਹੜੀ ਗੋਰੀ, ਉਹ ਬਹੁਤ ਕੁਝ ਦੱਸਦੀ ਹੈ। ਉਹ ਕਹਿੰਦੇ ਵੀ ਹਜੇ ਤੱਕ ਸਾਇੰਸ ਇਹ ਨਹੀਂ ਸਿੱਧ ਕਰ ਸਕੀ ਵੀ ਫੈਟ ਨਾਲ ਹੀ ਹਾਰਟ ਅਟੈਕ ਹੁੰਦਾ ਕਿ ਨਹੀਂ ਹੁੰਦਾ। ਤੇ ਆਪਾਂ ਮੈਂ ਇਹਦੀ ਇੰਨੀ ਡੈਪਥ ਵਿੱਚ ਨਹੀਂ ਜਾ ਸਕਦਾ, ਪਰ ਇਹ ਆ ਕਿ ਹਾਂ, ਕੋਈ ਵੀ ਚੀਜ਼ ਤੁਸੀਂ ਖਾਣੀ ਆ ਉਹਨੂੰ ਇੱਕ ਸੀਮਤ ਅਵਸਥਾ 'ਚ ਖਾਓਗੇ, ਇੱਕ ਗਿਣੀ ਮਿਥੀ ਤੁਸੀਂ ਚੀਜ਼ ਲੈ ਕੇ ਖਾਓਗੇ ਕਿ ਇੰਨੀ ਮੇਰੀ ਸਿਹਤ ਨੂੰ ਲੋੜ ਆ, ਤਾਂ ਉਹ ਤੁਹਾਡੇ ਲਈ ਅੰਮ੍ਰਿਤ ਆ। Excess of everything is poison.
Normally ਤਾਂ ਆਪਾਂ ਗੱਲ ਕਰੀਏ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਂਦੇ ਹਾਂ, ਉੱਥੇ ਦੇਗ ਮਿਲਦੀ ਹੈ। ਉਹ ਕਈ ਜਣੇ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਵੀ ਮੈਂ ਵੀ ਡਾਈਟ 'ਤੇ ਆ, ਮੈਂ ਬਿਲਕੁਲ ਥੋੜ੍ਹੀ ਜਿਹੀ ਦੇ ਦਿਓ ਮੈਨੂੰ, ਮੈਂ ਪ੍ਰਸ਼ਾਦ ਨਹੀਂ ਛਕਣਾ ਹੈਗਾ।
ਹਾਂਜੀ, ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਜਿੱਦਾਂ ਹੁਣ ਮੈਨੂੰ ਤੁਹਾਡਾ ਤਾਂ ਪਤਾ ਨਹੀਂ, ਸਾਡੇ ਵਾਰੀ ਉਹ ਇੱਕ ਲੇਖ ਹੁੰਦਾ ਸੀ ਸਾਡੇ ਵੱਡੇ ਵਡੇਰੇ ਸੀਗਾ, ਸਾਡੇ ਵੱਡੇ ਵਡੇਰੇ, ਉਹ 'ਚ ਦੱਸਦੇ ਸੀਗੇ ਕਿ ਸਾਡੇ ਵੱਡੇ ਵਡੇਰੇ ਕਿੰਨੇ ਤਗੜੇ ਹੁੰਦੇ ਸੀ, ਠੀਕ ਹੈ ਨਾ, ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲਾ ਹਿਸਾਬ ਸੀਗਾ ਕਿ ਉਹਨਾਂ ਨੇ ਇੱਕ ਵਾਰੀ ਉਹਨਾਂ ਦੇ ਪਾਠ ਰਖਾਇਆ ਸੀ ਤੇ ਉਹ ਪੂਰਾ ਕੜਾਹਾ ਚਾਰ ਭਰਾ ਹੀ ਖਾ ਗਏ ਸੀਗੇ ਦੇਗ ਦਾ, ਤੇ ਮੁੜ ਕੇ ਉਹਨਾਂ ਨੂੰ ਵੀ ਕੋਈ ਪਤਾ ਹੀ ਨਹੀਂ ਵੀ ਕਿੱਥੇ ਗਿਆ। ਜਾਂ ਤਾਂ ਤੁਸੀਂ ਕਸਰਤਾਂ ਉਹੋ ਜਿਹੀਆਂ ਕਰੋ, ਸਿਹਤਾਂ ਉਹੋ ਜਿਹੀਆਂ ਰੱਖੋ, ਵਰਜਿਸ਼ਾਂ ਉਹੋ ਜਿਹੀਆਂ ਹੋਣ, ਜ਼ੋਰ ਵਾਲੇ ਕੰਮ ਹੋਣ, ਫਿਰ ਤੁਸੀਂ ਖਾਓ, ਤੁਹਾਨੂੰ ਮਿੱਠੇ ਨੇ ਕੁਛ ਨਹੀਂ ਕਹਿਣਾ। ਅੱਜ ਤਾਂ ਲੋਕੀ ਮਿੱਠੇ ਮਿੱਠੇ ਤੋਂ ਭੱਜ ਲੈਂਦੇ ਆ, ਜਿਹੜੇ ਭੱਜਦੇ ਆ, ਜਿੰਮ ਵਾਲੇ ਵੀ ਮਿੱਠੇ ਤੋਂ ਭੱਜੀ ਜਾਂਦੇ ਆ। ਸਾਡੀ ਵਾਰੀ ਆਹ ਕੋਈ ਥੋੜ੍ਹੀ ਸੀਗਾ, ਸਾਡੇ ਲਈ ਤਾਂ ਉਹ ਇੱਕ ਬੜੀ ਵਰਦਾਨ ਚੀਜ਼ ਹੁੰਦੀ ਹੈ।
ਹੁਣ ਦਾ ਕਨਸੈਪਟ ਬਦਲ ਗਏ ਨੇ, ਲੋਕਾਂ ਦੀ ਸਿੱਖਿਅਤ ਹੀ ਨਹੀਂ ਹੋ ਰਹੇ, ਜੋ ਕੋਈ ਕਹਿ ਦਿੰਦਾ ਉਹੀ ਮੰਨ ਲੈਂਦੇ ਆ। ਕੋਈ ਸਟੱਡੀ ਨਹੀਂ, ਕੋਈ ਸਿੱਖਣਾ ਹੀ ਨਹੀਂ, ਕੋਈ ਪੜ੍ਹਨਾ ਹੀ ਨਹੀਂ। ਜੇ ਇੱਕ ਅਪ ਟੂ ਇੱਕ ਐਕਸਟੈਂਟ ਹੁੰਦੀ ਆ, ਕਿਸੇ ਚੀਜ਼ ਦੀ ਵੀ ਲਿਮਟ ਹੁੰਦੀ ਆ। ਮਿੱਠਾ ਤੁਸੀਂ ਖਾਓਗੇ, ਜੇ ਤੁਹਾਨੂੰ ਹੁਣ ਮੈਂ ਇੱਕ ਮਜ਼ਦੂਰ ਆ, ਇੱਕ ਮੰਡੀ 'ਚ ਮਜ਼ਦੂਰ ਲੱਗਾ, ਮਿਹਨਤਾਂ ਕਰ ਰਿਹਾ, ਹੁਣ ਤੇ ਆਪਾਂ ਸੜਕਾਂ ਤੇ ਛਬੀਲਾਂ ਅੱਜ ਦੀਆਂ ਥੋੜ੍ਹੀ ਲਗਾ ਰਹੇ ਹਾਂ।
ਹੂੰ
ਆਪਾਂ ਛਬੀਲਾਂ ਗੁਰੂ ਕਾਲ ਤੋਂ ਲਾਉਂਦੇ ਪਏ ਆ ਸ਼ਰਧਾ ਵਜੋਂ। ਤੇ ਮਿੱਠੇ ਪਾਣੀ ਦੀ ਛਬੀਲ ਕਿਉਂ ਲੱਗਦੀ? ਕਿ ਬੰਦੇ ਦੇ ਅੰਦਰੋਂ ਕਮਜ਼ੋਰੀ ਹੋ ਜਾਂਦੀ ਆ ਧੁੱਪੇ ਫਿਰ ਫਿਰ ਕੇ ਜਾਂ ਮਿਹਨਤਾਂ ਕਰ ਕਰਕੇ, ਅਗਲੇ ਦੇ ਅੰਦਰ ਉਹ ਸੱਤ ਮੁੱਕ ਜਾਂਦਾ, ਉਹ ਮਿੱਠਾ ਹੀ ਪੂਰਾ ਕਰਦਾ ਉਹਨਾਂ ਨੂੰ।
ਹੂੰ
ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਮਿੱਠਾ ਖਾਓ, ਪਰ ਮੈਂ ਇੱਕ ਉੱਦਾਂ ਗੱਲ ਕਰ ਰਿਹਾ ਕਿ ਇਹ ਤਾਂ ਧਾਰਨਾ ਬਣਾ ਲਈ, ਜਿਹੜੀ ਚੀਜ਼ ਦੀ ਤੁਹਾਡੇ ਸਰੀਰ ਨੂੰ ਲੋੜ ਆ, ਹਰ ਚੀਜ਼ ਕੁਦਰਤ ਨੇ ਬਣਾਈ ਆ, ਤੁਹਾਨੂੰ ਇਸੇ ਲਈ ਬਣਾਈ ਆ ਨਾ। ਜੇ ਦੇਗ ਵਿੱਚ ਮਿੱਠਾ ਹੀ ਪੈਂਦਾ, ਕੜਾਹ ਪ੍ਰਸ਼ਾਦ ਦੀ ਦੇਗ ਆ, ਮਿੱਠਾ ਹੀ ਪੈਂਦਾ ਨਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਗੁਰੂ ਘਰ ਹਰ ਕੋਈ ਸਮਾਗਮ ਤੋਂ ਬਿਨਾਂ, ਦੇਗ ਤੋਂ ਬਿਨਾਂ ਤਾਂ ਕੰਪਲੀਟ ਹੁੰਦਾ ਨਹੀਂ, ਹਨਾ। ਤੁਸੀਂ ਆਪਣੇ ਸਰੀਰਾਂ ਦੇ ਲੈਵਲ ਉਸ ਚੱਕ ਢੰਗ ਦੇ ਰੱਖੋ। ਆਪਣੀਆਂ ਵਰਜਿਸ਼ਾਂ ਆਪਣੀਆਂ ਕਰਨੀਆਂ ਛੱਡੀਆਂ ਹੋਈਆਂ, ਆਪਾਂ ਐਕਸਰਸਾਈਜ਼ ਕਰਨੀ ਛੱਡੀ ਹੋਈ ਆ। ਮੈਂ ਤਾਂ ਇਹਨੂੰ ਵੀ ਕਹਿਣਾ, ਹੁਣ ਬੀਬੀ ਨੂੰ ਮੈਂ ਕਹਿ ਰਿਹਾ ਕਿ ਮੇਰੇ ਨਾਲ ਸਾਈਕਲਿੰਗ ਕਰਿਆ ਕਰ, ਆਪਾਂ ਕਰ ਵੀ ਲੈਂਦੇ ਹਾਂ, ਪਰ ਹੁਣ ਬਹਾਨੇ ਹੀ ਬਹੁਤ ਨੇ। ਮੈਂ ਤਾਂ ਫਿਰ ਜਿੰਮ ਲੱਗ ਗਿਆ, ਮੈਂ ਸਾਈਕਲਿੰਗ ਵੀ। ਹੁਣ ਤਾਂ ਆਪਾਂ ਤਾਂ ਆਪਣੇ ਆਪ ਨੂੰ ਸੈੱਟ ਰੱਖਣਾ ਕਿ ਹੁਣ 38 ਦੇ ਹੋ ਗਏ ਆ, ਅਗਾਂਹ ਦੀ ਲਾਈਫ ਬੁਢੇਪਾ ਨੇੜੇ ਨੇੜੇ ਆ ਜਾਣਾ, ਫਿਰ ਨਹੀਂ ਸੰਭਲਿਆ ਜਾਣਾ। ਹੁਣ 40 ਤੋਂ ਪਹਿਲੇ ਪਹਿਲੇ ਆਪਣੇ ਆਪ ਨੂੰ ਸੈੱਟ ਕਰ ਲਓ। ਸਾਰਿਆਂ ਨੂੰ ਹੀ ਸਲਾਹ ਆ, 30 ਤੱਕ ਸਰੀਰ ਤਾਂ ਤੁਹਾਡਾ ਅੰਮ੍ਰਿਤ ਹੁੰਦਾ, ਤੁਹਾਡਾ ਸਰੀਰ ਹੀ ਇਹੋ ਜਿਹੀ ਕੈਪੇਬਿਲਿਟੀ ਹੁੰਦੀ, 30 ਸਾਲ ਦੀ ਉਮਰ ਤੱਕ ਤਾਂ ਬੰਦਾ ਲੱਕੜ ਪੱਥਰ ਸਭ ਹਜਮ ਕਰੀ ਜਾਂਦਾ। ਜਦੋਂ 30 ਤੋਂ ਬਾਅਦ ਤੁਹਾਡੇ ਹਾਰਮੋਨਸ ਚੇਂਜ ਹੋ ਜਾਂਦੇ ਆ ਜਾਂ ਜਰਾ ਵੱਲ ਬੁਢਾਪੇ ਵਾਲੇ ਪਾਸੇ ਸਰੀਰ ਜਾਣਾ ਸ਼ੁਰੂ ਕਰਦਾ, ਤੇ ਫਿਰ ਤੁਹਾਨੂੰ ਪਤਾ ਲੱਗਦਾ ਕਿ ਹੁਣ ਆਹ ਚੀਜ਼ ਸੰਯਮ ਨਾਲ ਖਾਣੀ ਆ, ਆਹ ਐਕਸਰਸਾਈਜ਼ ਕਰਨੀ ਆ। ਇਹ ਚੀਜ਼ਾਂ ਤੁਹਾਡੇ ਲਈ ਬਹੁਤ ਮੈਟਰ ਕਰਦੀਆਂ, ਐਕਸਰਸਾਈਜ਼ ਬਹੁਤ ਜ਼ਰੂਰੀ।
ਆਪਾਂ ਹੁਣੇ ਗੱਲ ਕਰ ਰਹੇ ਸੀ, ਗੱਲ ਕਰਦੇ ਕਰਦੇ ਤੁਸੀਂ ਨਾ ਪਾਮ ਆਇਲ ਦਾ ਨਾਮ ਲਿੱਤਾ, ਮੈਂ ਉਹਦੇ ਬਾਰੇ ਜ਼ਰੂਰ ਜਾਣਨਾ ਚਾਹੂੰਗਾ ਕਿ ਕਿਉਂਕਿ ਅੱਜ ਕੱਲ੍ਹ ਨਾ ਰੀਲਸ ਬਹੁਤ ਆ ਰਹੀਆਂ ਨੇਗੀਆਂ, ਕੁਝ ਲੋਕ ਜਿਹੜਾ ਅਵੇਅਰਨੈਸ ਵੀ ਕਰ ਰਹੇ ਆ ਕਿ ਅਸੀਂ ਆਈਸਕ੍ਰੀਮ ਖਾਂਦੇ ਹਾਂ, ਉਹਦੇ ਵਿੱਚ ਵੀ ਅੱਜ ਕੱਲ੍ਹ ਪਾਮ ਆਇਲ ਮਿਲਣ ਲੱਗ ਗਿਆ। ਜੇ ਗੱਲ ਕਰੀਏ ਚਿਪਸ ਦਾ ਪੈਕੇਟ, ਤਾਂ ਸੇਮ ਚਿਪਸ ਦਾ ਪੈਕੇਟ ਫੋਰਨ ਦੇ ਵਿੱਚ ਕਿਤੇ ਮਿਲਦਾ, ਉਹਦੇ ਵਿੱਚ ਨਹੀਂ ਹੁੰਦਾ ਉਹ, ਪਰ ਇੱਥੇ ਜਿਹੜਾ ਮਿਲਦਾ ਉਹਦੇ ਵਿੱਚ ਉਹ ਚੀਜ਼ ਹੁੰਦੀ ਹੈ। ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਪਾਮ ਆਇਲ ਹੈ ਕੀ ਹੈ ਤੇ ਇੰਨਾ ਜ਼ਿਆਦਾ ਕਿਉਂ ਯੂਜ਼ ਹੋਣ ਲੱਗ ਗਿਆ?
ਬਾਬਾ ਜੀ, ਤੁਸੀਂ ਤੇ ਸਾਨੂੰ ਡਾਈਟੀਸ਼ੀਅਨ ਹੀ ਸਮਝ ਲਿਆ, ਅਸੀਂ ਇਸ ਲੈਵਲ ਦੇ ਡਾਈਟੀਸ਼ੀਅਨ ਨਹੀਂ, ਪਰ ਪਾਮ ਆਇਲ ਚੰਗੀ ਚੀਜ਼ ਨਹੀਂ ਹੈਗੀ। ਅਸੀਂ ਆਪਣੀ ਕਿਚਨ 'ਚ ਵੀ ਇੰਟਰੋਡਿਊਸ ਨਹੀਂ ਕਰਦੇ ਉਹਨੂੰ, ਅਸੀਂ ਨਹੀਂ ਖਵਾਉਂਦੇ ਕਿਸੇ ਨੂੰ ਪਾਮ ਆਇਲ ਨਾਲ ਤਲੀ ਹੋਈ ਚੀਜ਼। ਹਾਂ, ਕਿਉਂਕਿ ਉਹ ਸਿੱਧਾ ਅੰਤੜੀਆਂ 'ਚ ਜੰਮਦਾ, ਨਾੜਾਂ 'ਚ ਜੰਮਦਾ ਤੁਹਾਡੇ ਤੇਲ, ਤੇ ਜਿਹੜਾ ਨਾੜਾਂ ਜੰਮੂਗਾ ਫਿਰ ਤੁਹਾਨੂੰ ਬਿਮਾਰੀਆਂ ਹੀ ਲਾਊਗਾ, ਠੀਕ ਆ। ਤੇ ਜਿਹੜੇ ਤੁਸੀਂ ਪੀਜ਼ੇ ਖਾਂਦੇ ਹੋ, ਮੈਂ ਫਿਰ ਮੁੜ ਕੇ ਤਾਂ ਮੇਰੇ ਮਤਲਬ ਦੀ ਗੱਲ ਨਿਕਲ ਆਈ ਹੈ ਤੁਹਾਡੀ ਗੱਲ 'ਚੋਂ ਕਿ ਜਿਹੜੀ ਜਨਤਾ ਪੀਜ਼ੇ ਖਾ ਰਹੀ ਆ 50, 100, 60, ਮਤਲਬ 50, 60, 100 ਰੁਪਏ ਤੱਕ ਦੇ, ਜਾਂ ਸਿੰਗਲ ਟੌਪਿੰਗ ਪੀਜ਼ੇ, ਡਬਲ ਟੌਪਿੰਗ ਪੀਜ਼ੇ ਜਾਂ ਸਸਤੇ ਪੀਜ਼ੇ ਕਿਸੇ ਵੀ ਛੋਟੇ ਵੱਡੇ ਆਊਟਲੈਟ ਤੋਂ ਕਿਤੋਂ ਵੀ ਖਾ ਰਹੇ ਹੋ, ਉਹ ਤੁਹਾਨੂੰ ਪਾਮ ਆਇਲ ਦੇ ਨਾਲ ਸੰਬੰਧਿਤ ਜਿਹੜੀ ਚੀਜ਼ ਸੌਸ ਪੈਂਦੀ ਆ, ਤੁਸੀਂ ਉਹੀ ਖਾ ਰਹੇ ਹੋ, ਤੁਸੀਂ pizza ਤਾਂ ਖਾ ਹੀ ਨਹੀਂ ਰਹੇ। ਤੇ ਪਾਮ ਆਇਲ ਤਾਂ ਹੁਣ ਬਹੁਤ ਦੇਸ਼ਾਂ 'ਚ ਬੈਨ ਵੀ ਹੋ ਚੁੱਕਾ।
ਹੂੰ
ਬਾਕੀ ਤੁਸੀਂ ਦੇਖੋ ਭਾਈ, ਤੁਸੀਂ ਖਾਣਾ ਨਹੀਂ ਖਾਣਾ ਇਹ ਤੁਹਾਡੇ ਤੇ ਆ। ਹੁਣ ਆਪਾਂ ਤਾਂ ਇਹ ਤੁਹਾਨੂੰ ਸੱਚ ਦੱਸਤਾ, pizza ਉੱਥੋਂ ਖਾਓ ਜਿੱਥੇ ਤੁਹਾਨੂੰ ਲੱਗੇ ਕਿ ਹਾਂ ਭਾਈ ਇਹ ਚੀਜ਼ ਪਾ ਰਿਹਾ ਵਾ ਤੇ ਉਹ ਰਿਬਨ ਜਿਹਾ ਬਣਾ ਕੇ ਨਹੀਂ ਪਾ ਰਿਹਾ। ਤੇ ਜਿਹੜੇ ਮੇਰੇ ਸਿੰਘ ਭਰਾ ਚੀਜ਼ ਭਰ ਭਰ ਕੇ ਪਾਉਂਦੇ ਆ ਪੀਜ਼ੇ ਤੇ, ਬਹੁਤ ਵਧੀਆ ਗੱਲ ਆ, ਚੀਜ਼ ਹੀ ਪਾਓ ਫਿਰ ਤੁਸੀਂ, ਉਹ ਰਿਬਨ ਜਿਹਾ ਕਿਉਂ ਪਾਉਂਦੇ ਹੋ, ਚੀਜ਼ ਸੌਸ ਕਿਉਂ ਪਾ ਰਹੇ ਹੋ, ਹਨਾ? ਕਾਹਤੋਂ ਬਿਨਾਂ ਦੇਖਾ ਦੇਖੀ ਆਊਟਲੈਟਸ ਦੀ ਵੱਡੇ ਦੇਖੇ ਦੇਖੀ ਆਪਾਂ ਚੀਜ਼ ਵੀ ਵਧੀਆ ਦੇ ਰਹੇ ਹਾਂ, ਮਾਲ ਵੀ ਮਹਿੰਗਾ ਪਾ ਰਹੇ ਹਾਂ, ਰੇਟ ਵੀ ਘੱਟ ਦੇ ਰਹੇ ਹਾਂ, ਤੇ ਫਿਰ ਗੰਦ ਕਾਹਤੋਂ ਖਵਾਉਣਾ, ਕਿਉਂ ਪਾਮ ਆਇਲ ਖਾਈ ਜਾਣਾ?